ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਦੋ ਹਜ਼ਾਰ ਤੇਰਾਂ ਦੀਆਂ ਚੋਣਾਂ ਵਿੱਚ ਇੱਕ ਨੌਜਵਾਨ ਦੇ ਹੋਏ ਕਤਲ ਦੇ ਮਾਮਲੇ ਵਿੱਚ ਇੱਕ ਇੰਸਪੈਕਟਰ, Faridkot ਨਾਲ ਸੰਬੰਧਿਤ ਇੱਕ ਇੰਸਪੈਕਟਰ ਤੇ ਉਸ ਪਿੰਡ ਦੇ ਸਰਪੰਚ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। Faridkot ਦੀ ਅਦਾਲਤ ਨੇ ਇਹ ਸਜ਼ਾ ਪੁਲਿਸ ਵੱਲੋਂ ਦਰਜ ਕੀਤੇ ਗਏ ਕੇਸ ਵਿੱਚ ਨਹੀਂ ਸੁਣਾਈ, ਬਲਕਿ ਮ੍ਰਿਤਕ ਦੇ ਪਿਤਾ ਵੱਲੋਂ ਕੀਤੀ ਗਈ ਸ਼ਿਕਾਇਤ, ਜਿਹੜੀ ਅਦਾਲਤ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਸ਼ਿਕਾਇਤ ਦਰਜ ਕਰਾਈ ਸੀ, ਉਸ ਦੇ ਵਿੱਚ ਸੁਣਾਈ ਗਈ ਹੈ। ਕਿਉਂਕਿ ਪੁਲਿਸ ਨੇ ਪਹਿਲਾਂ ਤਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਇਹ ਕਤਲ ਹੋਇਆ, ਉਸ ਤੇ ਪੁਲਿਸ ਨੇ ਇੱਕ ਐਫ ਆਈ ਆਰ ਇਸ ਇੰਸਪੈਕਟਰ ਗੁਰਚਰਨ ਸਿੰਘ ਤੇ ਪਿੰਡ ਦੇ ਸਰਪੰਚ ਪਰਮਿੰਦਰ ਸਿੰਘ ਤੇ ਕਰ ਲਈ ਸੀ, ਪਰ ਬਾਅਦ ਦੇ ਵਿੱਚ ਇਹਨਾਂ ਦੋਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਸੀ, ਜਿਸ ਨੂੰ ਲੈ ਕੇ ਮ੍ਰਿਤਕ ਪਵਿੱਤਰ ਸਿੰਘ ਦੇ ਪਿਤਾ ਨੇ ਅਦਾਲਤ ਤੱਕ ਪਹੁੰਚ ਕੀਤੀ ਤੇ ਉਸਨੇ ਅਦਾਲਤ ਦੇ ਵਿੱਚ ਆਪਣੇ ਤੌਰ ਤੇ ਚਾਰਾਜੋਈ ਕੀਤੀ ਤੇ ਉਸ ਇਸਤਗਾਸੇ ਵਿੱਚ ਦਸ ਸਾਲ ਲੰਬੀ ਲੜਾਈ ਤੋਂ ਬਾਅਦ ਇਹ ਫੈਸਲਾ ਸੁਣਾਇਆ ਗਿਆ ਹੈ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਤੇਰਾਂ ਦੀਆਂ ਚੋਣਾਂ ਵਿੱਚ ਜਦੋਂ ਸ਼ਾਮ ਨੂੰ ਸਰਪੰਚੀ ਦਾ ਐਲਾਨ ਕਰ ਦਿੱਤਾ ਗਿਆ, ਸਰਪੰਚ ਦਾ ਐਲਾਨ ਕਰ ਦਿੱਤਾ ਗਿਆ, ਤਾਂ ਇੱਕ ਰੌਲਾ ਪੈ ਗਿਆ। ਇਹ ਹੋਇਆ ਇੱਕ ਧੜੇ ਵੱਲੋਂ ਕਿ ਉਸ ਨੂੰ ਨਜਾਇਜ਼ ਐਲਾਨਿਆ ਗਿਆ ਹੈ ਸਰਪੰਚ, ਅਸਲ ਵਿੱਚ ਗਿਣਤੀ ਦੇ ਵਿੱਚ ਹੇਰ-ਫੇਰ ਕੀਤੀ ਗਈ ਹੈ। ਜਦੋਂ ਇਹ ਰੌਲਾ ਪਿਆ ਤਾਂ ਮੌਕੇ ਤੇ ਪੁਲਿਸ ਪਹੁੰਚੀ। ਉਸ ਪੁਲਿਸ ਪਾਰਟੀ ਦੀ ਅਗਵਾਈ ਗੁਰਚਰਨ ਸਿੰਘ ਇੰਸਪੈਕਟਰ ਕਰ ਰਹੇ ਸੀ। ਇਹ ਰੌਲਾ ਇੰਨਾ ਵੱਧ ਗਿਆ ਕਿ ਉੱਥੇ ਗੋਲੀ ਚੱਲੀ ਤੇ ਉਸ ਗੋਲੀ ਦੇ ਵਿੱਚ ਨੌਜਵਾਨ ਪਵਿੱਤਰ ਸਿੰਘ ਦੀ ਮੌਤ ਹੋ ਗਈ ਸੀ। ਫਿਰ ਇਹ ਮੁਕੱਦਮਾ ਚੱਲਿਆ ਤੇ ਹੁਣ Faridkot ਦੇ ਵਿੱਚ ਇੰਸਪੈਕਟਰ ਗੁਰਚਰਨ ਸਿੰਘ ਤੇ ਸਰਪੰਚ ਪਰਮਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਆਓ ਇਸ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਤੋਂ।
ਹਾਲੀ ਸਾਹਿਬ, ਜੁਲਾਈ ਦੋ ਹਜ਼ਾਰ ਤੇਰਾਂ ਚ ਜਿਹੜੇ ਪੰਚਾਇਤੀ ਇਲੈਕਸ਼ਨ ਹੋਏ ਸੀ, ਉਸ ਸਮੇਂ ਦੌਰਾਨ ਚੇਤ ਸਿੰਘ ਵਾਲੇ ਪਿੰਡ 'ਚ ਸਰਪੰਚੀ ਦੀ ਚੋਣ ਲਈ ਜਿਹੜੀ ਵੋਟਾਂ ਪਈਆਂ ਸੀ, ਵੋਟਾਂ ਦੀ ਗਿਣਤੀ ਦੌਰਾਨ ਝਗੜਾ ਹੋਇਆ ਸੀ ਔਰ ਉੱਥੇ ਜਿਹੜੀ ਪੁਲਿਸ ਦੀ ਕਿਊ ਆਰ ਟੀ ਟੀਮ ਪਹੁੰਚੀ ਸੀ, ਜਿਹੜੀ ਮਤਲਬ ਕ- ਉਹਦੀ ਜਿਹਦੀ ਅਗਵਾਈ ਗੁਰਚਰਨ ਸਿੰਘ ਇੰਸਪੈਕਟਰ ਕਰ ਰਹੇ ਸੀ, ਤਾਂ ਇਹ ਪਤਾ ਲੱਗਾ ਕਿ ਉੱਥੇ ਜਿਹੜੀ ਹੈਗੀ ਆ ਗੋਲੀ ਚੱਲੀ ਸੀ। ਗੋਲੀ ਦੇ ਵਿੱਚ ਪਵਿੱਤਰ ਸਿੰਘ ਨਾਂ ਦਾ ਮੁੰਡਾ ਸੀ ਤੇਈ ਸਾਲ ਦਾ, ਉਹਦੀ ਮੌਕੇ ਤੇ ਮੌਤ ਹੋ ਗਈ ਸੀ। ਬਾਅਦ ਚ ਪੁਲਿਸ ਨੇ ਇਸ ਕੇਸ 'ਚ ਇੰਸਪੈਕਟਰ ਗੁਰਚਰਨ ਸਿੰਘ ਤੇ ਸਰਪੰਚ ਜਿਹੜਾ ਪਰਮਿੰਦਰ ਸਿੰਘ, ਉਹਦੇ ਖਿਲਾਫ ਕਤਲ ਦਾ ਪਰਚਾ ਦਰਜ ਕੀਤਾ ਸੀ, ਪਰ ਬਾਅਦ ਚ ਉਹਨੂੰ ਪੁਲਿਸ ਨੇ ਜਿਹੜੀ ਆ ਉਹ ਕਲੀਨ ਚਿੱਟ ਦਿੱਤੀ। ਇਸ ਤੋਂ ਬਾਅਦ ਜਿਹੜੇ ਪਿਤਾ ਸੁਖਮੰਦਰ ਸਿੰਘ ਆ, ਉਹਨਾਂ ਡਾਇਰੈਕਟ ਅਦਾਲਤ ਵਿੱਚ ਸ਼ਿਕਾਇਤ ਫਾਈਲ ਕੀਤੀ ਸੀ, ਤਾਂ ਉਹ ਸ਼ਿਕਾਇਤ ਦੀ ਸੁਣਵਾਈ ਕਰਦਿਆਂ ਜਿਹੜੇ ਵਧੀਕ ਸੈਸ਼ਨ ਜੱਜ ਹੈਗੇ ਆ ਸ਼੍ਰੀ ਰਜੀਵ ਕਲੜਾ ਜੀ, ਉਹਨਾਂ ਨੇ ਇੰਸਪੈਕਟਰ ਗੁਰਚਰਨ ਸਿੰਘ ਤੇ ਸਰਪੰਚ ਪਰਮਿੰਦਰ ਸਿੰਘ ਨੂੰ ਉਮਰ ਕੈਦ ਤੇ ਇੱਕ ਇੱਕ ਲੱਖ ਰੁਪਏ ਜੁਰਮਾਨੇ ਦਾ ਹੁਕਮ ਸੁਣਾਇਆ।
ਇਹਦਾ ਫਰਕ ਕੀ ਹੁੰਦਾ ਇਸ ਇਸਤਗਾਸੇ ਦੇ ਵਿੱਚ ਤੇ ਐਫ ਆਈ ਆਰ ਦੇ ਵਿੱਚ ਕਲੀਨ ਚਿੱਟ ਦੇਣ?
ਐਫ ਆਈ ਆਰ ਜਿਹੜੀ ਹੈਗੀ ਹੈ, ਉਹਦੀ ਇਨਵੈਸਟੀਗੇਸ਼ਨ ਪੁਲਿਸ ਕਰਦੀ ਹੈਗੀ ਹੈ। ਜਿਹੜਾ ਇਸਤਗਾਸਾ ਹੈਗਾ, ਇਹਦੀ ਇਨਵੈਸਟੀਗੇਸ਼ਨ ਜਾਂ ਇਹਨੂੰ ਇਨਕੁਆਰੀ ਕਹਿ ਲਓ, ਉਹ ਅਦਾਲਤ ਕਰਦੀ ਹੈਗੀ ਹੈ। ਉਹਦੇ 'ਚ ਜਿਹੜਾ ਮਦਈ ਧਿਰ ਨੂੰ ਆਪ ਸਾਰਾ ਗਵਾਹੀ ਲੈ ਕੇ ਆਉਣੀ ਪੈਂਦੀ ਹੈ। ਜੇ ਐਫ ਆਈ ਆਰ ਹੋਵੇ ਤਾਂ ਉਹਦੇ 'ਚ ਜਿਹੜੀ ਸਾਰੀ ਗਵਾਹੀ ਕਲੈਕਟ ਕਰਨੀ ਹੈ, ਉਹ ਪੁਲਿਸ ਦੀ ਜ਼ਿੰਮੇਵਾਰੀ ਹੁੰਦੀ ਹੈ।
ਇਹ ਸਾਰੀ ਕਾਰਵਾਈ ਫਿਰ ਉਹਨਾਂ ਨੇ ਆਪ ਕੀਤੀ?
ਹਾਂ, ਇਹ ਸਾਰੀ ਕਾਰਵਾਈ ਉਹਨਾਂ ਨੇ ਆਪ ਕੀਤੀ। ਕਰੀਬ ਦਸ ਸਾਲ, ਗਿਆਰ੍ਹਵੇਂ ਸਾਲ ਚ ਕੇਸ ਸ਼ੁਰੂ ਹੋ ਗਿਆ ਸੀ, ਦਸ ਸਾਲ ਤੱਕ ਇਹ ਲੰਬੀ ਸੁਣਵਾਈ ਚੱਲੀ ਹੈ। ਉਸ ਤੋਂ ਬਾਅਦ ਜਿਹੜਾ ਅਦਾਲਤ ਦਾ ਇਹ ਫੈਸਲਾ ਆਇਆ ਹੈ।
ਤੇ ਹੁਣ ਇਹ ਦੋਵੇਂ ਮੁਲਜ਼ਮ ਜਿਹੜੇ ਹੈਗੇ ਉਹ Faridkot ਜੇਲ੍ਹ 'ਚ ਨਜ਼ਰਬੰਦ ਹੈ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।